ਟੀਵੀ ਨਿਊਜ਼ ਪਾਰਟੀ ਦੇ ਹਲਕਾ ਪੱਛਮੀ ਡਾਕਟਰ ਜਸਬੀਰ ਸਿੰਘ ਰਾਣਾ ਵਰਨਦੀਪ ਸਿੰਘ ਬਮਰਾ ਮਾਦੋ ਸ਼ਰਮਾ ਕੀਤੀ ਬੇਦਵੀ ਅਸ਼ਵਨੀ ਮਹਾਜਨ ਪ੍ਰੈਸ ਕੱਤਰ ਓਮ ਪ੍ਰਕਾਸ਼ ਗੱਬਰ ਚੇਅਰਮੈਨ ਨਾਲ ਵਕਵਕ ਜਥੇਬੰਦੀਆਂ ਤੇ ਵਾਲਮੀਕੀ ਸਮਾਜ ਵੱਲੋਂ ਪੰਡਾਰੀ ਪੁਲ ਅੰਮ੍ਰਿਤਸਰ ਵਿਖੇ ਕੀਤਾ ਜ਼ੋਰਦਾਰ ਪ੍ਰਦਰਸ਼ਨ ਬੇਦਬੀ ਨਾ ਸਹਾਰਦੇ ਹੋਏ ਸੇਵਾਦਾਰਾਂ ਵੱਲੋਂ ਭੰਡਾਰੀ ਪੁਲ ਤੇ ਡਾਕਟਰ ਜਸਬੀਰ ਸਿੰਘ ਦੇ ਪਹਾੜੇ ਪੋਸਟਰ ਬੇਦਬੀ ਦੇ ਮਾਮਲੇ ਬਣੇ ਕਾਨੂੰਨ ਮੁਤਾਬਿਕ ਕਰਾਵਾਂਗੇ ਕਾਰਵਾਈ ਸਾਡੇ ਸਮਾਜ ਹੱਕ ਰੱਸੀ ਨਾ ਹੋਈ ਤਾਂ ਕਰਾਂਗੇ ਆਗਾਜ਼ ਕਿਤਾ ਸਮਾਜ ਨੂੰ ਤਾਂ ਸਰਕਾਰ ਹਿਲਾ ਦੇਾਂਗੇ 27 2025 ਅਲਟੀਮੇਟ ਆਫ ਆਈ ਆਰ ਦਰਜ ਨਾ ਕੀਤੀ ਪੰਜਾਬ ਸਰਕਾਰ ਦੇ ਵੱਡੇ ਪੱਧਰ ਕਰਾਂਗੇ ਸੰਘਰਸ਼ ਓਮ ਪ੍ਰਕਾਸ਼ ਗੱਬਰ ਚੇਅਰਮੈਨ ਪਹਿਲਾਂ ਤਾਂ ਸਾਰੇ ਵੀਰਾਂ ਨੂੰ ਹਾਰ ਭਰੀ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀਮ ਜੈ ਸੰਵਿਧਾਨ ਮੈਂ ਜਗਦੀਸ਼ ਕੁਮਾਰ ਜੱਗੂ ਮੈਂ 올 ਇੰਡੀਆ ਸ਼ੈਡੂਲ ਕਾਸ ਫੈਡਰੇਸ਼ਨ ਦਾ ਮੈਂ ਰਾਸ਼ਟਰੀ ਪ੍ਰਧਾਨ ਆ ਇਹ ਜਿਹੜਾ ਅੱਜ ਜਿਹੜੀ ਮੀਟਿੰਗ ਰੱਖੀ ਗਈ ਆ ਇਹ ਜੀ ਜਸਬੀਰ ਸਿੰਘ ਐਮ ਐਲ اے ਜਿਹੜੇ ਵੈਸਟ ਦੇ ਐਮ ਐਲ اے ਨੇ ਉਹਨਾਂ ਨੇ ਇੱਕ ਏਡੀ ਮਾਰੀ ਉਹਨਾਂ ਨੇ ਘਟਨਾ ਜਿਹੜੀ ਕੀਤੀ ਆ ਆਪਣੇ ਬੋਰਡ ਲਾਏ ਨੇ ਮਾਰੀ ਸ਼ੀ ਵਾਲਮੀਕ ਮਹਾਰਾਜ ਦੇ ਮੰਦਰ ਦੇ ਮੰਦਰ ਦੇ ਉੱਪਰ ਉਹਨਾਂ ਨੇ ਆਪਣੇ ਆਮ ਪਾਰਟੀ ਦਾ ਇੱਕ ਲੋਗੋ ਲਾਇਆ ਝਾੜੂ ਦਾ ਤੇ ਜਿਹੜੀ ਫੋਟੋ ਲਾਈ ਆ ਉਹ ਆਪਣੀ ਵਾਲਮੀਕ ਮਹਾਰਾਜ ਤੋਂ ਵੀ ਵੱਡੀ ਲਾਈ ਆ ਜਿਹੜੇ ਉੱਥੇ ਉਹਨਾਂ ਦੇ ਨਾਲ ਚਾਰ ਪੰਜ ਜਿਹੜੇ ਉਹਨਾਂ ਨੇ ਲਾਇਆ ਕੇਜਰੀਵਾਲ ਅਮਨ ਰੋੜਾ ਭਗਵੰਤ ਮਾਨਾ ਹੋਰ ਵੀ ਆ ਗਏ ਆ ਉਹਨਾਂ ਨੇ ਬਿਲਕੁਲ ਭਗਵਾਨ ਵਾਲਮੀਕ ਮਹਾਰਾਜੀ ਦੇ ਫੋਟੋ ਦੇ ਨਾਲ ਉਹਨਾਂ ਨੂੰ ਬਰਾਬਰ ਲਾਇਆ ਹੋਇਆ ਮਰ ਲੇਕਿਨ ਇਹ ਸਾਡੀ ਜਿਹੜੀ ਆ ਭਗਵਾਨ ਵਾਲਮੀਕੀ ਮਹਾਰਾਜ ਸ੍ਰਿਸ਼ਟੀ ਗਰਦਾ ਜੀ ਦੇ ਜਿਹੜੀ ਉਹਨਾਂ ਨੇ ਬੇਅਦਬੀ ਕੀਤੀ ਆ ਉਹ ਬੜੀ ਨਿੰਦਣਯੋਗ ਆ ਉਹਨਾਂ ਨੂੰ ਇਸ ਬੇਅਦਬੀ ਦੀ ਮਾਫੀ ਨਹੀਂ ਦਿੱਤਾ ਜਾਏਗਾ ਕਿਉਂਕਿ ਇਹਨਾਂ ਨੇ 2-4 ਦਿਨ ਪਹਿਲੇ ਹੀ ਭਗਵੰਤ ਮਾਨ ਮਹਨਾਂ ਨੇ ਇਹਨਾਂ ਨੇ ਸੰਵਿਧਾਨ ਸਭਾ ਦੇ ਵਿੱਚ ਇੱਕ ਮਤਾ ਪਾ ਕੇ ਉਹਨਾਂ ਨੇ ਕਾਨੂੰਨ ਪਾਸ ਕੀਤਾ ਹੈ ਵੀ ਜਿਹੜਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬੇਅਦਬੀ ਕਰੇਗਾ ਉਹਨੂੰ ਉਮਰ ਗੈਰ ਹੋਏਗੀ ਤੇ ਅਸੀਂ ਤੇ ਭਗਵੰਤ ਮਾਨ ਜੀ ਤੁਹਾਨੂੰ ਬੇਨਤੀ ਵੀ ਕਰਦੇ ਆ ਤੇ ਚੇਤਾਵਨੀ ਵੀ ਦਿੰਦੇ ਆ ਜੇ ਤੁਸੀਂ ਇਹ ਜਸਬੀਰ ਸਿੰਘ ਐਮ ਐਲ ਏ ਨੂੰ ਕਿਉਂਕਿ ਇਹਨਾਂ ਨੇ ਬੜੀ ਵੱਡੀ ਬੇਅਦਬੀ ਕੀਤੀ ਆ ਸਾਡੇ ਪੀਰਥ ਦੀ ਔਰ ਭਗਵਾਨ ਵਾਲਮੀਕੀ ਮਹਾਰਾਜੀ ਦੇ ਕੀ ਤੇ ਉਹ ਅਸੀਂ ਤੇ ਕਹਿੰਨੇ ਆ ਵੀ ਇਹਨਾਂ ਨੂੰ ਵੀ ਉਹੀ ਸਜ਼ਾ ਹੋਣੀ ਚਾਹੀਦੀ ਆ ਉਮਰ ਗਾਇਤ ਦੀ ਜਿਸ ਤਰ੍ਹਾਂ ਤੁਸੀਂ ਇਹ ਕਾਨੂੰਨ ਪਾਸ ਕੀਤਾ ਭਗਵਾਨ ਦਮਨ ਦੀ ਅਸੀਂ ਤੁਹਾਨੂੰ ਭੱਜਣ ਨਹੀਂ ਦੇਣਾ ਕਿਉਂਕਿ ਇਹ ਤੁਸੀਂ ਖੁਦ ਕਾਨੂੰਨ ਪਾਸ ਕੀਤਾ ਆਇਆ ਵਾ ਜੇ ਤੁਸੀਂ ਭੱਜ ਗਏ ਤੇ ਸਮਝੋ ਤੁਸੀਂ ਚੀਫ ਮਿਨਿਸਟਰ ਸਾਹਿਬ ਦੇ ਲਾਇਕ ਨਹੀਂ ਹੋਗੇ ਜਿੱਥੇ ਤੁਸੀਂ ਭੱਜੋਗੇ ਜੇ ਤੁਸੀਂ ਇਹਨੂੰ ਸਜ਼ਾ ਨਾ ਦਿੱਤੀ ਉਮਰ ਗਾਇਤ ਦੀ ਐਫ ਆਈ ਆਰ ਕੱਟ ਕੇ ਤੇ ਇਹਦਾ ਸਮਾਜ ਵਾਲਮੀਕੀ ਸਮਾਜ ਕੱਲ ਨੂੰ ਸੜਕਾਂ ਤੇ ਆਏਗਾ ਕਿਸੇ ਨੂੰ ਅਸੀਂ ਮੰਗ ਪੱਤਰ ਨਹੀਂ ਦਵਾਵਾਂਗੇ ਕਿਉਂਕਿ ਅਸੀਂ ਮੰਗ ਪੱਤਰ ਦੇ ਦੇ ਕੇ ਥੱਕ ਗਏ ਆ ਅਫਸਰਾਂ ਨੂੰ ਡੀਸੀ ਸਾਹਿਬ ਨੂੰ ਕਮਿਸ਼ਨਰ ਸਾਹਿਬ ਨੂੰ ਅਸੀਂ ਹੁਣ ਕੋਈ ਮੰਗ ਪੱਤਰ ਨਹੀਂ ਦੇਣਾ ਕਿਉਂਕਿ ਬਾਰ ਬਾਰ ਕਬੀ ਕਦੀ ਸਾਡੇ ਡਾਕਟਰ ਬੀ ਆਰ ਅੰਬੇ德ਕਰ ਦੀ ਸਾਭ ਦੀ ਬੇਅਦਬੀ ਕਰਦੇ ਨੇ ਕਦੀ ਕਦੀ ਵਾਲਮੀਕ ਮਹਾਰਾਜ ਦੀ ਕਰੀ ਸਾਡੇ ਮੰਦਰ ਤੇ ਢਾੜੂ ਲਾ ਦਿੰਦੇ ਨੇ ਇਹ ਜਦੋਂ ਦੀ ਸਰਕਾਰ ਆਈ ਆ ਸਾਡਾ ਸਭ ਤੋਂ ਜ਼ਿਆਦਾ ਦਲਤਾਂ ਨਾਲ ਜਹ ਕਹਾਣ ਹੋਇਆ ਤੇ ਇਸ ਸਰਕਾਰ ਦੇ ਵਿੱਚ ਹੋਇਆ ਹੁਣ ਅਸੀਂ ਕਿਹਨੂੰ ਬਖਸ਼ਾਂਗੇ ਨਹੀਂ ਚਾਹੇ ਉਹ ਕਐਮਐਲਏ ਹੋਵੇ ਚਾਹੇ ਉਹ ਮੰਤਰੀ ਹੋਵੇ ਅਸੀਂ ਕੱਲ ਧਰਨਾ ਲਾ ਰਹੇ ਆ ਕੋਈ ਮੰਗ ਬੱਧ ਨਹੀਂ ਦਵਾਂਗੇ ਸਿੱਧਾ ਹੀ ਇਸੇ ਦਸਬੀਰ ਸਿੰਘ ਐਮ ਐਲ ਏ ਦੇ ਔਰ ਆਮ ਪਾਰਟੀ ਦੇ ਖਿਲਾਫ ਅਸੀਂ ਧਰਨਾ ਲਾਵਾਂਗੇ ਤੇ ਦੱਸ ਦਾਂਗੇ ਵੀ ਜਦ ਤੱਕ ਭਗਵਾਨ ਤੁਮਾਰ ਇਹਦਾ ਸਤੀਫਾ ਨਹੀਂ ਲੈਂਦਾ ਤਦ ਤੱਕ ਉਹ ਧਰਨਾ ਜਾਰੀ ਰਹੇਗਾ ਇਹਨਾਂ ਕੁਝ ਕਹਿੰਦਾ ਹੈ ਜੈ ਵਾਲਮੀਕੀ ਹਰ ਹਾਲ ਬਾਲਮੀਕੀ ਜੈ ਭੀਮ ਜੈ ਸਰਦਾਰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੀ ਮੈਂ ਲਾਪਰੀ ਸਿੰਘ ਪੰਜਾਬ ਯੂਥ ਪ੍ਰਧਾਨ ਤੋਂ ਨਾਸਟ੍ਰੈਸ ਭਗਵਾਨ ਵਾਲਮੀਕੀ ਆਸ਼ਰਮ ਤੋਂ ਸੇਵਾਦਾਰਾਂ ਜੀ ਜਿਵੇਂ ਕਿ ਜਿਹੜਾ ਜਸਬੀਰ ਸਿੰਘ ਸੰਧੂ ਐਮਐਲਏ ਆ ਅੰਮ੍ਰਿਤਸਰ ਤੋਂ ਆਪਣਾ ਜਿਹੜਾ ਵੈਸਟ ਹਲਕੇ ਤੋਂ ਆ ਉਹਨੇ ਜਿਹੜਾ ਸ਼ਰਾਇਨ ਬੋਰਡ ਜਿਹੜੇ 7 ਮੈਂਬਰ ਪਾਏ ਗਏ ਸੀ ਉਸ ਦੇ ਉਹਦੇ ਵਿੱਚ ਮਾਨ ਸਾਹਿਬ ਨੇ ਜਿਹੜਾ ਇਹਨਾਂ ਨੂੰ ਵੀ ਉਹਦੇ ਵਿੱਚ ਮੈਂਬਰ ਪਾਇਆ ਸੀਗਾ ਕਿ ਜਿਹਦੇ ਉਹਦੇ ਸੰਬੰਧ ਵਿੱਚ ਇਹਨਾਂ ਨੇ ਅੱਜ ਤੀਰਥ ਨਾਸਤਕ ਹੋਣਾ ਸੀ ਜਿਹਦੇ ਸੰਬੰਧ ਚ ਇਹਨਾਂ ਨੇ ਆਪਣੇ ਹੋਲਡਿੰਗ ਬਣਾਏ ਸੀਗੇ ਜਿਹਦੇ ਚ ਇਹਨਾਂ ਨੇ ਸਾਡੇ ਵਾਲਮੀਕੀ ਭਾਈਚਾਰੇ ਦੇ ਤੀਰਥ ਜਿਹੜਾ ਅੰਮ੍ਰਿਤਸਰ ਹੈਗਾ ਵਾ ਉਹਦੇ ਤੀਰਥ ਦੇ ਉੱਤੇ ਆਪਣੇ ਝਾੜੂ ਦਾ ਲੋਗੋ ਲਾਇਆ ਵਾ ਜਿਹਦੇ ਜਿਹਨੂੰ ਵੇਖ ਕੇ ਸਾਰੇ ਸੜਕਾਂ ਉੱਤੇ ਜਿਹੜਾ ਵਾਲਮੀਕੀ ਭਾਈਚਾਰੇ ਨੂੰ ਬੜਾ ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਆ ਬੜਾ ਰੋਸ ਆ ਉਹਨਾਂ ਦੇ ਵਿੱਚ ਇਸ ਕਰਕੇ ਅਸੀਂ ਮਾਨ ਸਰਕਾਰ ਨੂੰ ਆਪਣਾ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦੇ ਆ ਸਾਡੀ ਬੇਨਤੀ ਵੀ ਆ ਅਤੇ ਚੇਤਾਵਨੀ ਵੀ ਆ ਤੁਸੀਂ ਹੱਲੇ 3 ਦਿਨ ਪਹਿਲਾਂ ਜਿਹੜਾ ਆ ਮਤਾ ਪਾ ਕੇ ਪਾਸ ਕਰਾ ਕੇ ਕਾਨੂੰਨ ਬਣਾਇਆ ਵਾ ਕਿ ਜਿਹੜਾ ਵੀ ਬੇਦਬੀ ਕਰੇਗਾ ਉਹਦੇ ਉੱਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਅਤੇ ਉਮਰ ਕੈਦ ਵੀ ਉਹਨੂੰ ਕੀਤੀ ਜਾਏਗੀ ਇਹ ਜਿਹੜਾ ਜਸਬੀਰ ਸਿੰਘ ਆ ਇਹ ਸਾਡੇ ਹਿੰਦੂਸਤਾਨ ਤੋਂ ਬਾਹਰ ਨਹੀਂ ਹੈਗਾ ਇਹਦੇ ਵਾਸਤੇ ਵੀ ਉਹੀ ਕਾਨੂੰਨ ਇੱਕੋ ਜਾਵਾ ਇਹਦੇ ਉੱਤੇ ਜੋ ਵੀ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਭ ਤੋਂ ਪਹਿਲਾਂ ਦੇਸ਼ ਵਿਸ਼ੇਸ ਵਸਦੇ ਵਾਲਮੀਕੀ ਸਮਾਜ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਮਾ ਸੇਵਾਦਾਰ ਬਾਬਾ ਬਲਵੰਤ ਨਾ ਪਾਉਣ ਵਾਲਮੀਕੀ ਤੀਰਤੂਣਾ ਸਾਹਿਬ ਤੋਂ ਸਤਿਗੁਰ ਮਲਕੀਤ ਨਾ ਮਹਾਰਾਜ ਜੀ ਦਾ ਅੱਜ ਜੋ ਵਿਸ਼ੇਸ਼ ਮੀਟਿੰਗ ਅੰਮ੍ਰਿਤਸਰ ਦੇ ਵਿੱਚ ਜਿਹੜਾ ਗੋਲ ਬਾਗ ਓਮ ਪ੍ਰਕਾਸ਼ ਜੀ ਗੱਬਰ ਚੇਅਰਮੈਨ ਸਾਹਿਬ ਜਿਹੜੇ ਉਹਨਾਂ ਦਾ ਦਫ਼ਤਰ ਰੱਖੀ ਗਈ ਜਿਹਦੇ ਵਿੱਚ ਵਾਖ ਵਖ ਜਹੇ ਬੰਦੀਆਂ ਦੇ ਜਿਹੜੇ ਨਮਾਇंदे ਆ ਸਾਰੇ ਇਕੱਠੇ ਹੋਏ ਆ ਮੋਦਬਾਰ ਬੰਦੇ ਜਿਹਦੇ ਵਿੱਚ ਸੰਤ ਸਮਾਜ ਵੱਲੋਂ ਮਹਾਰਾ ਮਲਗੀਦਨਾ ਅੱਜ ਵੱਲੋਂ ਦਾਸ ਵੀ ਇੱਥੇ ਆਜ ਰਿਹਾ ਔਰ ਜੋ ਅਕਾਲ ਦੇ ਬੋਟ ਲੱਗੇ ਆ ਐਮਐਲਏ ਜਿਹੜਾ ਜਸਵੀਰ ਸਿੰਘ ਜੀ ਆ ਇਹਦਾ ਬਹੁਤ ਮੰਦ ਭਾਗੀ ਘਟਨਾ ਹੈ ਅੱਜ ਜੇ ਕਿਤੇ ਵੀ ਜਾਂ ਦਰਗਾਣਾ ਤੀਰਥ ਤੇ ਜਾਂ ਕਿਤੇ ਦਰਬਾਰ ਸਾਹਿਬ ਦੇ ਇਦਾਂ ਦਾ ਲੋਗੋ ਲੱਗ ਜਾਂਦਾ ਤੇ ਪਤਾ ਨਹੀਂ ਕੀ ਬਵਾਲ ਮੱਚਦਾ ਇਸ ਕਰਕੇ ਵਾਲਮੀਕੀ ਤੀਰਥ ਜਿਹੜਾ ਦਲਤਾਂ ਦਾ ਤੀਰਥ ਹੈ ਇਸ ਕਰਕੇ ਸਰਕਾਰ ਜਿਹੜਾ ਇਹਨੂੰ ਅਣਦੇਖਿਆ ਕਰਦੀ ਹੈ ਮੈਂ ਬੇਨਤੀ ਕਰਨਾ ਚਾਹੁੰਦਾ ਸਭ ਤੋਂ ਪਹਿਲਾਂ ਤੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਕੋਈ ਜੋ ਵੀ ਵਾਲਮੀਕ ਤੀਰ ਦੇ ਪ੍ਰੋਗਰਾਮ ਹੁੰਦੇ ਆ ਜਾਂ ਉਥੋਂ ਦੇ ਕੋਈ ਸਰਕਾਰਾਂ ਦੇ ਥਰੂ ਜਿਹੜੇ ਪ੍ਰੋਗਰਾਮ ਹੁੰਦੇ ਆ ਉਹਨੂੰ ਪਹਿਲਾਂ ਜਿਹੜਾ ਵਾਲਮੀਕ ਤੀਰ ਦੇ ਸੰਤ ਸਮਾਜ ਨੂੰ ਜਿਹੜਾ ਸਤਗੁਰੂ ਮਲਕੀਤ ਨਾਜ਼ ਮਹਾਰਾਜ ਜੀ ਗੱਦੀ ਦੇ ਮੌਜੂਦਾ ਉਹਨਾਂ ਨੂੰ ਇਹ ਚੀਜ਼ ਜਿਹੜੀ ਪਹਿਲਾਂ ਚੈੱਕ ਕਰਾਈ ਜਾਵੇ ਫਿਰ ਜਿਹੜਾ ਇਹਨਾਂ ਦਾ ਵਫਦ ਬਣਿਆ ਜਾਂ ਡੀਸੀ ਸਾਹਿਬ ਜੀ ਆ ਸਾਰਾ ਚੈੱਕ ਕਰਾ ਕੇ ਫਿਰ ਇਹਨਾਂ ਚੀਜ਼ਾਂ ਨੂੰ ਲਾਉਣਾ ਚਾਹੀਦਾ ਅੱਗੇ ਵਾਸਤੇ ਔਰ ਜਿਨ੍ਹਾਂ ਨੇ ਇਹ ਸਰਕਾਰ ਨੇ ਭਗਵੰਤ ਮਾਨ ਜੀ ਨੇ ਜਿਹੜੇ ਥੋੜੇ ਦਿਨ ਪਹਿਲਾਂ ਐਲੌਸ ਕੀਤਾ ਕਿ ਜਿਹੜਾ ਬੇਦਬੀਆ ਕਰੂਗਾ ਜਾ ਕੁਝ ਵੀ ਗੁਰਦੁਆਰੇ ਜਾਂ ਮੰਦਰ ਮਸਜਿਦ ਦੇ ਵਿੱਚ ਕਿਸੇ ਵੀ ਤਰੀਕੇ ਦਾ ਜਿਹੜਾ ਇਹੋ ਜਿਹਾ ਬਹਾਰ ਕਰਦਾ ਜਾਂ ਗਲਤ ਸਿਸਟਮ ਨੂੰ ਚਲਾਉਂਦਾ ਤੇ ਉਹਦੇ ਤੇ ਕਾਰ ਬਣਦੀ ਕਾਰਵਾਈ ਕੀਤੀ ਜਾਵੇ ਇਸ ਕਰਕੇ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਜਿਹੜਾ ਇਹ ਤੀਰ ਦੇ ਜਿਹੜਾ ਇਹਨਾਂ ਨੇ ਲੋਗੋ ਲਾ ਕੇ ਜਿਹੜਾ ਝਾੜੂ ਵਾਲਿਆਂ ਦਾ ਇਹ ਬਹੁਤ ਮੰਦਭਾਗੀ ਘਟਨਾ ਹੈ ਵਾਲਮੀਕ ਮਾਰਦ ਦਾ ਸਰੂਪ ਜਿਹੜਾ ਇਹਨਾਂ ਛੋਟਾ ਲਾਇਆ ਔਰ ਬਾਕੀ ਪਾਰਟੀ ਦੇ ਜਿਹੜੇ ਨਮਾਇंदे ਉਹ ਵੀ ਉਹਨਾਂ ਦੇ ਨਾਲ ਕਰਕੇ ਲਾਏ ਆ ਔਰ ਜਸਵੀਰ ਸਿੰਘ ਐਮਐਲਏ ਜਿਹੜੇ ਖੁਦ ਸਮਾਜ ਦੇ ਜਿਹੜੇ ਆ ਇਹ ਮਿਰਕਾ ਦਾ ਮੈਂਬਰ ਵੀ ਬਣਿਆ ਹੈ ਸਰੇਨ ਬੋਰਡ ਦੇ ਇਹਨਾਂ ਦੇ ਜਿਹੜਾ ਫੱਕ ਪਾਤ ਜਿਹੜਾ ਜਿਹੜਾ ਸਰਕਾਰ ਵੱਲੋਂ ਕੀਤਾ ਜਾਂਦਾ ਇਹਦਾ ਇੱਕ ਸਖਤ ਵਿਰੋਧ ਕਰਦੇ ਆਂ ਔਰ ਸਰਕਾਰ ਨੂੰ ਤਕਾਮ ਨਹੀਂ ਦਿੰਦੇ ਕਿ ਜੇ ਜਲਦ ਤੋਂ ਜਲਦ ਇਹਨਾਂ ਨੂੰ ਇਹਨਾਂ ਦੇ ਕਾਰਵਾਈ ਨਾ ਕੀਤੀ ਔਰ ਕੱਲ ਜਿਹੜਾ ਵਾਲਮੀਕੀ ਤੀਰਥਲੋ ਜਿਹੜਾ ਸੱਦਾ ਪੱਤਰ ਦਿੱਤਾ ਗਿਆ 12 ਵਜੇ ਦਾ ਸੰਤ ਸਮਾਜ ਜਿਹੜਾ ਇਹਨਾਂ ਸਾਰਿਆਂ ਦਾ ਸਮਰਥਨ ਕਰੇਗਾ ਔਰ ਹੋਰ ਵੀ ਜਹੇ ਬੰਦੀਆਂ ਜਿੰਨੀਆਂ ਵਾਲਮੀਕੀ ਸਮਾਜ ਦੀਆਂ ਜਹੇ ਬੰਦੀਆਂ ਰੰਗਰੇਟਾ ਸਮਾਜ ਦੀਆਂ ਜਹੇ ਬੰਦੀਆਂ ਹੋਰ ਵੀ ਵਾਲਮੀਕੀ ਸਮਾਜ ਦੀ ਜਿੰਨੇ ਵੀ ਆਗੂ ਆ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਚੀਜ਼ ਦੇ ਧਿਆਨ 'ਚ ਰੱਖ ਕੇ ਵਾਲਮੀਕ ਤੀਰਥ ਦੇ ਜਿਹੜੇ ਪ੍ਰਬੰਧਾਂ ਨੂੰ ਲੈ ਕੇ ਜਿਹੜਾ ਮਰਜ਼ਾਦਾ ਭੰਗ ਕੀਤੀਆਂ ਜਾਂਦੀਆਂ ਬਾਰ-ਬਾਰ ਇਹਨਾਂ ਦੇ ਉੱਤੇ ਲਗਾਮ ਪਾਈ ਜਾਵੇ ਔਰ ਜਿਹੜਾ ਕੱਲ ਇਕੱਠ ਹੋ ਰਿਹਾ ਉਹਦੇ 'ਚ ਵੱਧ ਚੜ ਕੇ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਪੋ ਆਪਣੇ ਵਹੀਕਲਾਂ ਤੇ ਪਰਿਵਾਰਾਂ ਸਮੇਤ ਪਹੁੰਚ ਕੇ ਇਸ ਦੀ ਅਗਵਾਈ ਕਰੋ ਔਰ ਜਿਹੜਾ ਇਹ ਸਰਕਾਰ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ ਜੈ ਵਾਲਮੀਕੀ ਹਰ ਵਾਲਮੀਕੀ ਮੀਟਿੰਗ ਰੱਖੀ ਹੈ ਜੈ ਵਾਲਮੀਕੀ ਹਰ ਵਾਲਮੀਕੀ ਅੱਜ ਰੋਜ਼ ਮੀਟਿੰਗ ਸੀ ਗਲਤੀ ਕੀਤੀ ਹੈ ਸਾਰੇ ਸਮਾਜ ਸੰਸਮਾਜ ਸਾਰੇ ਮਹੱਲਿਆਂ ਦੀ ਪ੍ਰਜਾਣ ਬੁੱਧੀ ਜੀ ਵੀ ਇਕੱਠੇ ਹੋਏ ਐ ਕਿਉਂਕਿ ਕੱਲ ਪਰੋਕ ਕੋਸਟ ਲੱਗੀ ਸੀ ਹੋਲਡਿੰਗ ਜਿੱਦੇ ਡਾਕਟਰ ਜਸਵੀਰ ਸਿੰਘ ਜੰਡੂ ਨੇ ਆਪਣੀ ਫੋਟੋ ਵੱਡੀ ਕਰਕੇ ਲਗੀ ਬਾਲਮੀ ਬਾਰੇ ਚੁਟਟੀ ਲਈ ਹੈ। ਉਹਦੇ ਨਾਂ ਲਈ ਵੀ ਸਿਸਟਮ ਬਣਿਆ ਹੋਇਆ ਜਿੱਥੇ ਕਿ ਪ੍ਰਜਾਣਾਂ ਦੀਆਂ ਫੋਟ ਲੱਗੀਆਂ ਉਹਦੇ ਬਰਾਬਰ ਹੀ ਬਾਲਮੀ ਬਾਰੇ ਮੂਸਤ ਚਾਹੀਏ। ਜੋ ਕਿ ਬਹੁਤ ਨਿੰਦਨਯੋਗ ਹੈ ਕਿਤੇ ਗੱਲਾ ਕਰ ਹੈ ਬੁੱਧੀਕ ਬੁੱਧ ਮੰਦਪਾ ਗਈ। ਫਟੂ ਲੈ ਜੀ ਜੀ ਕੀ ਨਿੰਦਨਯੋਗ ਹੈ ਸਾਰਿਆਂ ਨੇ ਇਹ ਵਿਚਾਰ ਕੀਤਾ ਕਿ ਕਿਉਂ ਨਵੀਂ ਦੀ ਨਿੰਦਿਆ ਹੀ ਕੀਤੀ ਜਾਵੇ ਭੰਡਾਰੀ ਪੁਲ ਤੇ ਧਰਨਾ ਦੇ ਕੇ ਇਹਨੂੰ ਮਾਤ ਦੇ ਦਿੱਤੀ ਹੈ ਵੀ ਡਾਕਟਰ ਜਸਵੀਰ ਸਿੰਘ ਖੰਡੂ ਭਾਵੇਂ ਯੈਲੀ ਡਾਕਟਰ ਹੈ ਲੇਕਿਨ ਡਾਕਟਰ ਬਣਿਆ ਪਿਆ ਹੈ ਤੇ ਆਓ ਇਹਨੂੰ ਬਸ ਅਕਲ ਤਾਂ ਦਈਏ ਕਿ ਲੈ ਵੀ ਤੂੰ ਵੀ ਆਪਣੇ ਸਮਾਜ ਦਾ ਨਾ ਹੁੰਦਿਆ ਹੋਇਆ ਸਮਾਜ ਬੜਦਾ ਹੈ ਧੰਨਵਾਦ ਜੈ ਬਾਲਮੀਕੀ ਹਰ ਬਾਲਮੀਕੀ ਜਦੋਂ ਵੀ ਬਾਲਮੀਕੀ ਚੁਰੀਆ ਸੰਗਠਨ ਨੇ ਆਜਾ ਵਾਲਮੀਕੀ ਜਿਹੜਾ ਤੀਰਥ ਆ ਕੋਈ ਵੀ ਪ੍ਰੋਗਰਾਮ ਹੁੰਦਾ ਵਾ ਤਾਂ ਤਕਰੀਬਨ ਹੀ ਦੇਖਦੇ ਆ ਕਿ ਜਿਹੜੇ ਨਮਾਇंदे ਹੁੰਦੇ ਆ ਬੜੇ ਜਿਸ ਤਾਂ ਪੋਲਿਟਿਸ਼ੀਅਨ ਹੋਵੇ ਉਹਨਾਂ ਦੀਆਂ ਫੋਟੋਆਂ ਵੱਡੀਆਂ ਹੁੰਦੀਆਂ ਐ ਤੇ ਤਕਰੀਬਨ ਦੇਖਦੇ ਆ ਵਾਲਮੀਕੀ ਮਹਾਰਾਜ ਜੀ ਦੀ ਫੋਟੋ ਜਿਹੜੀ ਛੋਟੀ ਲਗਾਈ ਜਾਂਦੀ ਆ ਹੋਰ ਵੀ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਫਲੈਕਸਾਂ ਵਗੈਰਾ ਜਾਂ ਛਪਾਉਂਦੇ ਨੇ ਉਹਨਾਂ ਨੂੰ ਕੀ ਤਾੜਨਾ ਦਿੰਦੇ ਨੇ ਅਸੀਂ ਤੇ ਤਾੜਨਾ ਦਿੰਦੇ ਕਿ ਗੁਰੂ ਵਾਲਮੀ ਮਹਾਰਾਜ ਇਹ ਕੋ ਸិਦਸਤੀ ਕਰਤਾ ਹੈ ਇਹਨਾਂ ਨੇ ਲੱਭ ਕੋ ਛੋਟੀਆਂ ਛੋਟੀਆਂ ਬੱਚਿਆਂ ਨੂੰ ਆਜ ਤੱਕ ਸਾਸ਼ਤਰੀ ਵਿੱਦਿਆ ਦਿੱਤੀ ਆਪਾਂ ਵੀ ਇਹਨਾਂ ਦੇ ਜੋਗਮਾ ਪਰਮ ਦੇ ਵਿੱਚ ਆਈਏ ਤੇ ਆਪਣੇ ਜੀਵ ਨੂੰ ਸਫਲ ਬਣਾਉਣ ਦੇ ਵਾਸਤੇ ਸਫਲਤਾ ਪ੍ਰਾਪਤ ਕਰੀ ਧੰਨਵਾਦ ਕਿ ਮੌਜੂਦਾ ਸਰਕਾਰ ਜਿਹੜੀ ਆਪਣੇ ਹੀ ਐਮ.ਐਲ.ਏ ਦੇ ਖਿਲਾਫ ਕੋਈ ਕਾਰਵਾਈ ਕਰੇਗੀ ਦੇਖੋ ਜੀ ਇਹਨਾਂ ਨੇ ਹੀ ਇੱਕ ਸੰਵਧਾਨ ਬਣਾਇਆ ਹੈ ਆ ਥੋੜੀ ਦੇਰ ਨਹੀਂ ਪਹਿਲਾਂ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ ਗਿਆ ਕਿ ਜਿਹੜੇ ਬੇਅਦਬੀ ਕਰੇਗਾ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਇਹ ਕੀਤੀ ਹੋਈ ਤੇ ਬੇਅਦਬੀ ਹੈ ਨਾ ਕਿ ਇਹ ਹਿੰਦੁਸਤਾਨ ਦਾ ਧਰਮ ਜੁਬਾ ਹੈ ਮੰਦਰ ਉਹਦੇ ਉੱਤੇ ਛਾੜੂ ਨਾਲ ਗੋਲਿਆਰਾ ਬਰਦਾਸ਼ਤ ਤੋਂ ਬਾਹਰ ਸਾਰਾ ਪੰਜਾਬ ਇਕੱਠਾ ਹੋ ਰਿਹਾ ਹੈ ਕੱਲ ਸਾਡੀ ਬੰਦੀ ਜਿਹੜੀ ਹੈਗੀ ਨੇ ਸਾਡੇ ਜੱਗੂ ਭਰਾਣ ਜੀ ਇਹ ਉੱਤੇ ਪੁਲਤ ਤਰਨਾ ਦੇਣਗੇ ਡਿਮਾਂਡ ਕਰਨਗੇ ਐਫ ਆਈ ਆਰ ਦੀ ਕਾਪੀ ਕਰਨ ਦੀ ਕਿਉਂਕਿ ਇਹ ਐਫ ਆਈ ਆਰ दर्ज ਹੋਈ ਹੁਣ ਉਹ ਜੋ ਸਰਕਾਰ ਨੇ ਆਪਣਾ ਸੰਵਧਾਨ ਦੇ ਵਿੱਚ ਪਾਸ ਕੀਤਾ ਹੈ ਉਹਦੇ ਹੁਣ ਸੇ ਜਮੀਨ ਤਨਵਾ ਜੈ ਵਾਲਮੀਕੀ ਜੀ ਜੈ ਭੀਮ ਜੈ ਭਾਰਤ ਮੇਰਾ ਨਾਮ ਸੁਮਿਤ ਕਾਲੀਆ ਮੈਂ ਆਦੀ ਆਦੀ ਵਾਲਮੀਕੀ ਐਮਬੈਡ ਕਰ ਮਹਾਪੰਚਾਇਤ ਸੰਗਠਨ ਦਾ ਮੁਖਸਲ ਚਲਾ ਗਿਆ ਸੁਸਾਇਟੀ ਨਾਲ ਤੁਨਾ ਸਾਹਿਬ ਟਰਸਟ ਤੋਂ ਚੇਅਰਮੈਨ ਗੱਬਰ ਜੀ ਔਰ ਸਾਡਾ ਸੰਤ ਸਮਾਜ ਜਗਦੀਸ਼ ਕੁਮਾਰ ਜੱਗੂ ਜੀ ਸਾਡਾ ਯੂਥ ਟੋਨੀ ਗਿੱਲ ਜੀ ਔਰ ਸੰਨੀ ਜੀ ਸਾਡੀ ਸਾਰਾ ਜੀ ਸਾਰਾ ਜਿਹੜਾ ਅੰਮ੍ਰਿਤਸਰ ਇਕੱਠਾ ਆਇਆ ਇਸ ਕਰਕੇ ਹੋਇਆ ਕਿ ਬੜੇ ਵਿਸਤਾਰ ਦੇ ਨਾਲ ਤੁਹਾਨੂੰ ਜੱਗੂ ਜੀ ਨੇ ਦੱਸਿਆ ਕਿ ਜਸਬੀਰ ਐਮ ਐਲ اے ਨੇ ਜਿਹੜੀ ਸ਼ਹਿਰ ਦੇ ਵਿੱਚ ਪੋਸਟਰ ਲਾ ਕੇ ਜਿਹੜੇ ਉਤੇ ਭਗਵਾਨ ਵਾਲਮੀਕੀ ਮਹਾਰਾ ਦੇ ਜਿਹੜੀ ਮੰਦਿਰ ਦੀ ਬੇਅਦਬੀ ਕੀਤੀ ਹੈ ਲੋਗੋ ਲਗਾ ਕੇ ਇਹਦੇ ਵਿੱਚ ਪੂਰੇ ਪੰਜਾਬ 'ਚ ਜਿਹੜਾ ਰੋਸ ਹੈ ਲਗਾਤਾਰ ਉਹਨੇ ਵਧੀ ਜਾ ਰਿਹਾ ਵਾ ਤੇ ਅਸੀਂ ਬਿੰਤੀ ਕਰਦੇ ਆਂ ਪੰਜਾਬ ਸਰਕਾਰ ਨੂੰ ਕਿ ਇਹ ਬੰਦੇ ਨੂੰ ਜਿਹੜਾ ਵਾ ਇਹਦੀ ਐਮਐਲਏ ਦੀ ਸੀਟ ਤੋਂ ਲਾਇਆ ਜਾਵੇ ਇਹਨੂੰ ਜਿਹੜਾ ਉੱਥੇ ਦਾ ਸ਼ਾਈਨ ਬੋਰਡ ਦਾ ਮੈਂਬਰ ਲਗਾਇਆ ਗਿਆ ਵਾ ਉਹਦੇ ਤੋਂ ਵੀ ਲਾਇਆ ਜਾਵੇ ਅੱਜ ਸਾਨੂੰ ਸੂਤਰਾਂ ਤੋਂ ਪਤਾ ਲੱਗਾ ਵਾ ਕਿ ਇਹ ਜਿੰਨੇ ਵੀ ਐਮਐਲਏ ਉੱਥੇ ਮੱਥਾ ਟੇਕਣ ਆ ਰਹੇ ਆ ਤੇ ਅਸੀਂ ਬੇਨਤੀ ਕਰਾਂਗੇ ਕਿ ਇਸ ਬੰਦੇ ਆ ਉੱਥੇ ਐਮਐਲਏ ਨੂੰ ਢੱਕਿਆ ਜਾਵੇ ਉੱਥੇ ਇਹਨਾਂ ਨੂੰ ਮੱਥਾ ਨਾ ਟੇਕਣ ਦਿੱਤਾ ਜਾਵੇ ਕਿਉਂਕਿ ਜਿਹੜੇ ਲੋਕ ਖੁਦ ਹੀ ਬੇਅਦਬੀਆਂ ਕਰੀ ਜਾਂਦੇ ਆ ਤੇ ਫਿਰ ਉਹ ਮੱਥੇ ਟੇਕਣ ਦੇ ਲਾਇਕ ਨਹੀਂ ਹੈਗੇ ਤੇ ਮੈਂ ਬੇਨਤੀ ਕਰੂੰਗਾ ਕਿ ਇਹਨਾਂ ਲੋਕਾਂ ਨੂੰ ਉੱਥੋਂ ਢੱਕਿਆ ਜਾਵੇ ਔਰ ਆਨ ਆਲੇ ਸਮੇਂ ਦੇ ਵਿੱਚ ਜਿਹੜਾ ਜਗੂ ਪ੍ਰਧਾਨ ਜੀ ਨੇ ਕਿਹਾ ਕਿ ਕੱਲ 12 ਵਜੇ ਜਿਹੜਾ ਵਾ ਭੰਡਾਰੀ ਪੁਲ ਦੇ ਉੱਤੇ ਰੋਸ਼ਕ ਕੀਤਾ ਜਾਏਗਾ ਮੈਂ ਸਮੂਹ ਸਾਧ ਸੰਗਤ ਨੂੰ ਔਰ ਵਾਲਮੀਕਨ ਸਮਾਜ ਨੂੰ ਐਸੀ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਵੱਧ ਚੜ ਕੇ ਪਹੁੰਚੋ ਜਿਹੜਾ ਭੰਡਾਰੀ ਪੁਲ ਦੇ ਉੱਤੇ ਜਿਹੜਾ ਵਾ ਇਹ ਰੋਸ਼ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਆ ਕਿ ਜਿਹੜੇ ਲਗਾਤਾਰ ਜਿਹੜੇ ਸਾਡੇ ਸਮੇਂ ਧਰਮ ਦੀਆਂ ਬੇਅਦਬੀਆਂ ਕਰਦੇ ਪਏ ਆ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਪੈਣਾ ਕਿਉਂ ਦੇਖੋ ਹਿਸਾਰ ਦੇ ਵਿੱਚ ਜੇ ਭਾਜਪਾ ਆ ਤੇ ਭਾਜਪਾ ਸਰਕਾਰ ਦੇ ਵਿੱਚ ਵੀ ਦੇਖ ਲਓ ਹਿਸਾਰ ਦੇ ਵਿੱਚ ਸਾਡੇ ਵਾਲਮੀਕਨ ਗਣੇਸ਼ ਵਾਲਮੀਕਨ ਦਾ ਧੱਕਾ ਹੋਇਆ ਉਹਨੂੰ 16 ਸਾਲ ਦੇ ਬੱਚੇ ਨੂੰ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਵੱਲੋਂ ਮਾਰ ਕਟਾਈਆਂ ਕਰਕੇ ਉਹਦੀ ਜਾਨ ਲਿੱਤੀ ਗਈ ਅੱਜ ਤੱਕ ਉਸ ਪਰਿਵਾਰ ਨੂੰ ਨਹੀਂ ਇਨਸਾਫ ਮਿਲਦਾ ਪਿਆ ਤੇ ਅੱਜ ਉਹ ਸਾਰਾ ਜਿੰਨਾ ਵੀ ਵਾਲਮੀਕਨ ਭਾਈਚਾਰਾ ਐਸੀ ਭਾਈਚਾਰਾ ਸਾਰਾ ਸੜਕਾ ਦੇ ਹਿਸਾਰ ਦੇ ਵਿੱਚ ਉਤਰ ਆਇਆ ਵਾ ਤੇ ਆਪਾਂ ਨੂੰ ਸਰਕਾਰਾਂ ਨੂੰ ਜਿਹੜਾ ਜਵਾਬ ਦੇਣਾ ਕਿ ਉਹ ਇਹਨਾਂ ਲੋਕਾਂ ਨੂੰ ਅਸੀਂ ਸੀਟਾਂ ਦੇ ਉੱਤੇ ਬਹਨੇ ਆ ਫਿਰ ਬਾਦ ਉਹ ਇਹ ਲੋਕ ਸਾਡੇ ਲੋਕਾਂ ਦਾ ਹੀ ਅਤਿਆਚਾਰ ਬਾਦੋ ਕਰਦੇ ਆ ਇਸ ਕਰਕੇ ਇਹਨਾਂ ਨੂੰ ਭਾਈ ਦਾ ਸਰਕਾਰਾਂ ਤੇ ਅਸੀਂ ਇਸ ਕਰਕੇ ਬਣੋਨੇ ਕਿ ਸਾਡੇ ਦੁੱਖ ਸੁੱਖ ਦੀਆਂ ਬਾਵਾ ਬਣਨ ਸਾਡੇ ਦੁੱਖ ਸੁੱਖ ਦੀ ਸਾਂਝ ਪਾਣ ਤੇ ਇਹ ਲੋਗ ਉੱਠ ਉੱਟ ਕੇ ਸਾਡੇ ਸਮਾਜ ਦਾ ਮਜ਼ਾਕ ਕਰਦੇ ਇਹ ਲੋਗ ਤੇ ਇਹਨਾਂ ਨੂੰ ਜਵਾਬ ਦੇਣਾ ਬੜਾ ਜ਼ਰੂਰੀ ਆ ਬੇਨਤੀ ਐ ਸਮੂਹ ਸਾਧ ਸੰਗਤ ਨੂੰ ਪੂਰੇ ਐਸੀ ਭਾਈਚਾਰੇ ਨੂੰ ਕਿ ਕੱਲ 12 ਵਜੇ ਭੰਡਾਰੀ ਪੁਲ ਤੇ ਇਕੱਠੇ ਹੋਈਏ ਔਰ ਜਿਹੜਾ ਕੱਲ ਜਿਹੜਾ ਉੱਥੇ ਚੱਕਾ ਜਾਮ ਕੀਤਾ ਜਾਏਗਾ ਇਹ ਜਿਹੜਾ ਚੱਕਾ ਜਾਮ ਆਮ ਆਦਮੀ ਪਾਰਟੀ ਖਿਲਾਫ ਕੀਤਾ ਜਾਏਗਾ ਜੀ ਜੈ ਵਾਲਮੀਕ ਜਿਹੜੇ ਤਿੰਨ ਜਿਹੇ ਕਾਨੂੰਨ ਬੀਤੇ ਦੀ ਨਹੀਂ ਲਾਗੂ ਕੀਤੇ ਗਏ ਆ ਮੌਜੂਦਾ ਸਰਕਾਰ ਵੱਲੋਂ ਕੀ ਇਹ ਜਿਹੜੇ ਪ੍ਰਸ਼ਾਸਨ ਦੇ ਨਮਿੰਦੇ ਨੇ ਜਿਹੜੇ ਆਗੂ ਨੇ ਜਿਹੜੇ ਪਾਰਟੀਆਂ ਦੇ ਇਹਨਾਂ ਤੇ ਵੀ ਲਾਗੂ ਹੋਣਗੇ ਕਿ ਜਾਂ ਇਹ ਆਪਣੀ ਸਰਕਾਰ ਦਾ ਨਿਯਾਇਜ਼ ਫਾਇਦਾ ਚ ਦੇਖੋ ਜੀ ਜੇ ਤੇ ਲਾਗੂ ਇਹਨਾਂ ਤੇ ਕਰਨਗੇ ਤੇ ਫੇਰ ਹੀ ਅਸੀਂ ਮੰਨਾਂਗੇ ਕਿ ਇਹਨਾਂ ਨੇ ਲਾਗੂ ਕੀਤਾ ਵਾ ਆਪਣੇ ਵੀ ਬੰਦਿਆ ਦੇ ਉੱਤੇ ਜੇ ਨਹੀਂ ਕਰਨਗੇ ਤੇ ਦਾ ਮਤਲਬ ਕਿ ਬਾਬਾ ਸਾਹਿਬਾਂ ਬੀਟ ਕਰਦੇ ਸੰਵਿਧਾਨ ਨੂੰ ਇਹ ਲੋਕ ਨਹੀਂ ਮੰਨਦੇ ਸਿਰਫ ਇਹਨਾਂ ਨੇ ਫੋਟਵਾਂ ਲਗਾ ਕੇ ਬਾਬਾ ਸਾਹਿਬਾਂ ਬੀਟ ਕਰਦੀਆਂ ਅੱਜ ਭਗਤ ਸਿੰਘ ਦੀਆਂ ਫੋਟਵਾਂ ਲਗਾ ਕੇ ਇਹ ਸਿਰਫ ਇੱਕ ਸ਼ੋਸ਼ਾ ਜਿਹਾ ਹੀ ਬਣਾ ਛੱਡਿਆ ਵਾ ਇਹਨਾਂ ਲੋਕਾਂ ਨੇ ਕਿ ਸਾਡੇ ਲੋਕਾਂ ਨੂੰ ਆਪਣੇ ਵਾਲ ਕਰਨ ਵਾਸਤੇ ਕਿ ਇਹ ਹੀ ਸੰਵਿਧਾਨ ਨਿਰਮਾਤਾ ਗਏ ਇਹ ਤਾਂ ਖੁਦ ਕੀ ਨਾ ਰਹੇ ਦੇ ਸੰਵਿਧਾਨ ਦੇ ਆਪ ਨਹੀਂ ਪ੍ਰਤੀ ਖਲੋਰੇ ਠੀਕ ਹੈ ਇਹ ਵੀ ਜਿਸ ਤਰ੍ਹਾਂ ਭਾਜਪਾ ਚਾਹੁੰਦੀ ਹੈ ਨਾ ਮਨੁਸ਼ਵ੍ਰਿਧੀ ਲਾਗੂ ਕਰਨਾ ਚਾਹੁੰਦੀ ਆ ਇਹ ਪਾਰਟੀ 2 ਆ ਜਿਹੜੀ ਆਮ ਆਦਮੀ ਪਾਰਟੀ ਇਹ ਵੀ ਇਹੋ ਹੀ ਚਾਹੁੰਦੀ ਆ ਕਿ ਇਸ ਇਹ ਸੰਵਿਧਾਨ ਨੂੰ ਖਤਮ ਕੀਤਾ ਜਾਵੇ ਔਰ ਮਨੁਸ਼ਵ੍ਰਿਧੀ ਲਾਗੂ ਹੋ ਸਕੇ ਮਗਰ ਇਸ ਤਰ੍ਹਾਂ ਨਹੀਂ ਹੋਏਗਾ ਜੇ 바ਵਾ ਸਾਹਿਬ